ਤੂ ਦਾ ਪੁਆਇੰਟ ਚੈਨਲ ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਦਾ ਜਿਹੜੇ ਮੇਰੇ ਵੱਲੋਂ ਹਰਪੀਰ ਸਿੰਘ ਵੱਲੋਂ ਬਹੁਤ-ਬਹੁਤ ਸਵਾਗਤ ਹੈ। ਤੂ ਦਾ ਪੁਆਇੰਟ ਪੰਜਾਬੀ ਚੈਨਲ ਤੁਹਾਡਾ ਆਪਣਾ ਚੈਨਲ ਹੈ। ਇਸ ਚੈਨਲ ਤੇ ਅਸੀਂ ਤੁਹਾਨੂੰ ਭਗਵਾਨ ਗੌਤਮ ਬੁੱਧ ਜੀ ਦੀ ਪੰਜਾਬੀ ਕਥਾ ਵਿਚਾਰ ਤੇ ਮੋਟੀਵੇਸ਼ਨਲ ਵਿਚਾਰ ਸੁਣਾਉਣੇ ਆ। ਉਹਨਾਂ ਦੀਆਂ ਵਿਚਾਰਾਂ ਤੋਂ ਸਾਨੂੰ ਬਹੁਤ ਵਧੀਆ ਸੇਧ ਮਿਲਦੀ ਹੈ। ਤੇ ਤੁਸੀਂ ਜ਼ਰੂਰ ਉਹਨਾਂ ਦੇ ਜਿਹੜੇ ਵਿਚਾਰ ਹੈ ਸੁਣਿਆ ਕਰੋ ਤੇ ਅੱਗੇ ਹੋਰ ਆਪਣੇ ਦੋਸਤਾਂ ਦੇ ਨਾਲ ਸਾਂਝਾ ਨਾ ਕਰਨਾ ਭੁੱਲਿਓ ਤੇ ਇੰਨਾ ਵਿਚਾਰਾਂ ਦੇ ਨਾਲ ਹੀ ਜਿਹੜੀ ਸਾਡੀ ਮਾਨਸਿਕਤਾ ਉਹ ਹੋਰ ਮਜ਼ਬੂਤ ਹੁੰਦੀ ਹੈ ਤੇ ਸਾਨੂੰ ਸਮਾਜ ਦੇ ਵਿੱਚ ਹੋਰ ਵਿਚਰਨ ਦੇ ਲਈ ਹੋਰ ਵਧੀਆ ਤਰੀਕੇ ਦੇ ਨਾਲ ਜ਼ਿੰਦਗੀ ਜਿਉਣ ਦੇ ਲਈ ਇਹੋ ਜਿਹੇ ਜਿਹੜੇ ਉਹਨਾਂ ਦੇ ਵਿਚਾਰ ਹੈ ਤੇ ਸਾਨੂੰ ਬਹੁਤ ਤਾਕਤ ਫਿਜ਼ੀਕਲ ਤੌਰ ਤੇ ਦਿਮਾਗੀ ਤੌਰ ਤੇ ਸਾਨੂੰ ਬਹੁਤ ਵੱਡੀ ਤਾਕਤ ਦਿੰਦੇ ਨੇ ਤਾਂ ਤੁਸੀਂ ਇਹੋ ਜਿਹੀਆਂ ਵੀਡੀਓ ਦੇਖਣ ਦੇ ਲਈ ਸਾਡੇ ਟੂ ਦਾ ਪੁਆਇੰਟ ਹੈ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਤੇ ਇਹਨਾਂ ਦੇ ਵਿੱਚ ਹੀ ਅਸੀਂ ਤੁਹਾਨੂੰ ਬਾਬਾ ਬੁੱਲੇ ਸ਼ਾਹ ਫਕੀਰ ਜੀ ਦੇ ਜਿਹੜੇ ਕਲਾਮ ਆ ਉਹ ਵੀ ਤੁਹਾਡੇ ਨਾਲ ਅਸੀਂ ਸਾਂਝੇ ਕਰਦੇ ਰਵਾਂਗੇ ਤੇ ਜੇਕਰ ਤੁਸੀਂ ਸਾਡੇ ਚੈਨਲ ਦੇ ਨਾਲ ਨਵੇਂ ਜੁੜੇ ਹੋ ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਤੱਗੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਜ਼ਰੂਰ ਕਰੋ ਧੰਨਵਾਦ ਜੀ ਦੋਸਤੋ ਜਿਵੇਂ ਦੇ ਮਨੁੱਖ ਆਪਣੇ ਕਰਮ ਕਰਦਾ ਹੈ ਉਸੇ ਤਰ੍ਹਾਂ ਹੀ ਉਸਦੇ ਕਰਮਾਂ ਦਾ ਫਲ ਇਕੱਠਾ ਹੁੰਦਾ ਜਾਂਦਾ ਹੈ ਕੁਝ ਲੋਕ ਸੋਚਦੇ ਨੇ ਕਿ ਜੇ ਉਹਨਾਂ ਤੋਂ ਬੁਰੇ ਕਰਮ ਹੋ ਵੀ ਗਏ ਨੇ ਕੁਝ ਗਲਤੀਆਂ ਹੋ ਗਈਆਂ ਤਾਂ ਉਹ ਆਤਮ ਹੱਤਿਆ ਕਰਕੇ ਇਸ ਜ਼ਿੰਦਗੀ ਨੂੰ ਖਤਮ ਕਰ ਲੈਣਗੇ ਤੇ ਉਹਨਾਂ ਨੂੰ ਇਸ ਦੁੱਖ ਤੋਂ ਮੁਕਤੀ ਮਿਲ ਜਾਵੇਗੀ ਪਰ ਅਜਿਹੀ ਸੋਚ ਰੱਖਣ ਵਾਲੇ ਲੋਕ ਮੂਰਖ ਹੁੰਦੇ ਨੇ ਉਹ ਇਹ ਨਹੀਂ ਜਾਣਦੇ ਕਿ ਭਾਵੇਂ ਕੁਝ ਵੀ ਕਰ ਲੋ ਪਰ ਕਰਮਾਂ ਦਾ ਫਲ ਤਾਂ ਭੋਗਣਾ ਹੀ ਪੈਂਦਾ ਹੈ ਸੋ ਦੋਸਤੋ ਅੱਜ ਦੀ ਇਸ ਕਹਾਣੀ ਵਿੱਚ ਅਸੀਂ ਜਾਣਾਂਗੇ ਕਿ ਮਨੁੱਖ ਨੂੰ ਪਿਛਲੇ ਜਨਮ ਦਾ ਵੀ ਕਰਜ਼ਾ ਚੁਕਾਉਣਾ ਪੈਂਦਾ ਹੈ ਤਾਂ ਚਲੋ ਕਹਾਣੀ ਨੂੰ ਸ਼ੁਰੂ ਕਰਦੇ ਹਾਂ ਇੱਕ ਵਾਰ ਦੀ ਗੱਲ ਹੈ ਪਿੰਡ ਤੋਂ ਕੁਝ ਦੂਰ ਜੰਗਲ ਵਿੱਚ ਇੱਕ ਮਹਾਤਮਾ ਦਾ ਆਸ਼ਰਮ ਸੀ ਉਹ ਮਹਾਤਮਾ ਬਹੁਤ ਗਿਆਨੀ ਸੀ ਉਹਨਾਂ ਕੋਲ ਲੋਕ ਦੂਰੋਂ ਦੂਰੋਂ ਗਿਆਨ ਪ੍ਰਾਪਤ ਕਰ ਲਈ ਆਉਂਦੇ ਸੀ ਇੱਕ ਦਿਨ ਉਹ ਮਹਾਤਮਾ ਉਪਦੇਸ਼ ਦੇ ਰਹੇ ਸੀ ਤਾਂ ਦੋਨਾਂ ਦੇ ਇੱਕ ਚੇਲੇ ਨੇ ਪੁੱਛਿਆ ਕਿ ਗੁਰੂ ਦੇਵ ਮੈਂ ਇਹ ਜਾਨਣਾ ਚਾਹੁੰਦਾ ਕਿ ਕੀ ਮਨੁੱਖ ਨੂੰ ਪਿਛਲੇ ਜਨਮ ਦਾ ਕਰਜ਼ਾ ਵੀ ਚੁਕਾਉਣਾ ਪੈਂਦਾ ਹੈ ਤੇ ਮੌਤ ਤੋਂ ਬਾਅਦ ਮਨੁੱਖ ਦੀ ਆਤਮਾ ਆਪਣੇ ਨਾਲ ਕੀ ਕੀ ਲੈ ਕੇ ਜਾਂਦੀ ਹੈ ਤੇ ਉਹ ਸਾਰੀਆਂ ਚੀਜ਼ਾਂ ਮਨੁੱਖ ਦੀ ਮੌਤ ਤੋਂ ਬਾਅਦ ਕਿਵੇਂ ਪ੍ਰਭਾਵਿਤ ਕਰਦੀਆਂ ਨੇ ਤਦ ਮਹਾਤਮਾ ਨੇ ਕਿਹਾ ਕਿ ਇਹ ਸੱਚ ਹੈ ਕਿ ਮਨੁੱਖ ਨੂੰ ਆਪਣੇ ਪਿਛਲੇ ਜਨਮ ਦਾ ਕਰਜ਼ਾ ਵੀ ਚੁਕਾਉਣਾ ਹੀ ਪੈਂਦਾ ਹੈ ਤੇ ਮੌਤ ਤੋਂ ਬਾਅਦ ਵੀ ਕੁਝ ਅਜਿਹੀਆਂ ਚੀਜ਼ਾਂ ਹੁੰਦੀਆਂ ਨੇ ਜੋ ਆਤਮਾ ਦੇ ਨਾਲ ਹੀ ਰਹਿੰਦੀਆਂ ਨੇ ਤੇ ਉਹਨਾਂ ਦਾ ਪ੍ਰਭਾਵ ਮਨੁੱਖ ਦੇ ਅਗਲੇ ਜਨਮ ਤੇ ਵੀ ਪੈਂਦਾ ਮਹਾਤਮਾ ਨੇ ਕਿਹਾ ਅੱਜ ਮੈਂ ਤੁਹਾਨੂੰ ਇਸੇ ਵਿਸ਼ੇ ਤੇ ਇੱਕ ਕਥਾ ਸੁਣਾਉਂਦਾ ਵਾਂ ਤੁਸੀਂ ਇਸ ਕਥਾ ਨੂੰ ਧਿਆਨ ਨਾਲ ਸੁਣੋਗੇ ਤਾਂ ਤੁਹਾਨੂੰ ਆਪਣੇ ਸਾਰੇ ਸਵਾਲਾਂ ਦੇ ਜਵਾਬ ਜ਼ਰੂਰ ਮਿਲ ਜਾਣਗੇ ਮਹਾਤਮਾ ਬੋਲੇ ਕਿ ਇੱਕ ਵਾਰ ਦੀ ਗੱਲ ਹੈ ਕਿਸੇ ਸ਼ਹਿਰ ਵਿੱਚ ਸ਼ੰਭੂ ਨਾਮ ਦਾ ਇੱਕ ਬ੍ਰਾਹਮਣ ਰਹਿੰਦਾ ਸੀ ਤੇ ਉਸ ਦੀ ਪਤਨੀ ਦਾ ਨਾਮ ਸ਼ੋਭਾ ਸੀ ਉਹ ਬਹੁਤ ਹੀ ਗਰੀਬ ਪਰਿਵਾਰ ਵਿੱਚ ਪੈਦਾ ਹੋਇਆ ਸੀ ਪਰ ਉਹ ਬਹੁਤ ਹੀ ਹੁਸ਼ਿਆਰ ਤੇ ਮਿਹਨਤੀ ਸੀ ਜਦੋਂ ਉਹ ਗਰੀਬ ਸੀ ਤਾਂ ਉਸ ਨੂੰ ਧਨ ਦੀ ਕੋਈ ਜ਼ਿਆਦਾ ਚਾਹ ਨਹੀਂ ਸੀ ਪਰ ਆਪਣੀ ਮਿਹਨਤ ਨਾਲ ਜਿਵੇਂ ਜਿਵੇਂ ਉਸ ਦੇ ਕੋਲ ਧਨ ਆਉਣ ਲੱਗਾ ਤਾਂ ਉਹ ਦਿਨ ਰਾਤ ਉਸ ਧਨ ਨੂੰ ਵਧਾਉਣ ਦੀ ਚਿੰਤਾ ਵਿੱਚ ਡੁੱਬਿਆ ਰਹਿੰਦਾ। ਉਸ ਦੀ ਪਤਨੀ ਸ਼ੋਭਾ ਵੀ ਬਹੁਤ ਹੀ ਧਨ ਦੀ ਲਾਲਚੀ ਸੀ। ਤੁਸੀਂ ਤਾਂ ਜਾਣਦੇ ਹੋ ਕਿ ਧਨ ਦੀ ਲਾਲਸਾ ਅਜਿਹੀ ਹੁੰਦੀ ਹੈ ਜੋ ਵਾਧ ਦੇ ਧਨ ਦੇ ਨਾਲ-ਨਾਲ ਵਾਧ ਹੀ ਚਲੀ ਜਾਂਦੀ ਹੈ। ਹੁਣ ਸ਼ੰਭੂ ਵੀ ਅਜਿਹਾ ਸੋਚਦਾ ਸੀ ਕਿ ਕਾਸ਼ ਉਸ ਨੂੰ ਕੋਈ ਅਜਿਹੀ ਤਕਨੀਕ ਮਿਲ ਜਾਵੇ, ਕੋਈ ਤਰੀਕਾ ਮਿਲ ਜਾਵੇ ਜਿਸ ਨਾਲ ਕੁਝ ਦਿਨਾਂ ਵਿੱਚ ਹੀ ਧਨ ਵਿੱਚ ਹਜ਼ਾਰਾਂ ਗੁਣਾ ਵਾਧਾ ਹੋ ਜਾਵੇ। ਪਹਿਲਾਂ-ਪਹਿਲਾਂ ਉਹ ਧਨ ਨੂੰ ਚੰਚਲ ਤੇ ਹੱਥਾਂ ਦੀ ਮਹਿਲ ਸਮਝਦਾ ਸੀ। ਤੇ ਕਹਿੰਦਾ ਹੁੰਦਾ ਸੀ ਕਿ ਧੰਨ ਦਾ ਕੀ ਹੈ ਉਹ ਤਾਂ ਹਮੇਸ਼ਾ ਹੁੰਦਾ ਜਾਂਦਾ ਰਹਿੰਦਾ ਹੈ ਪਹਿਲਾਂ ਉਸ ਦੀ ਰੱਬ ਵਿੱਚ ਵੀ ਬਹੁਤ ਸ਼ਰਧਾ ਸੀ ਪਰ ਸਮਾਂ ਬੀਤਣ ਦੇ ਨਾਲ ਨਾਲ ਧੰਨ ਦੇ ਲਾਲਚ ਦੀ ਭੜਕਦੀ ਹੋਈ ਅੱਗ ਨੇ ਉਸ ਦੇ ਸਾਰੇ ਗੁਣਾਂ ਨੂੰ ਵੀ ਸਾੜ ਦਿੱਤਾ ਧੰਨ ਦੀ ਲਾਲਸਾ ਨੇ ਉਸ ਦੀ ਅੰਤਰਾਤਮਾ ਨੂੰ ਹਮੇਸ਼ਾ ਲਈ ਖਤਮ ਕਰ ਦਿੱਤਾ ਪਹਿਲਾਂ ਜਦੋਂ ਵੀ ਸ਼ੰਭੂ ਦੇ ਦਰ ਤੇ ਕੋਈ ਸਾਧੂ ਮਹਾਤਮਾ ਆਉਂਦਾ ਤਾਂ ਉਸ ਦਾ ਚਿਹਰਾ ਫੁੱਲਾਂ ਵਾਂਗ ਖਿੜ ਜਾਂਦਾ ਪਰ ਹੁਣ ਆਦਰ ਸਤਕਾਰ ਦੇ ਸਮੇਂ ਚਿਹਰੇ ਤੇ ਨਿਰਾਸ਼ਾ ਤੇ ਮਾਇੂਸੀ ਹੀ ਰਹਿੰਦੀ ਸੀ ਇੱਕ ਵਾਰ ਸ਼ਾਮ ਦਾ ਸਮਾਂ ਸੀ ਸ਼ੰਭੂ ਦੇ ਦਰ ਤੇ ਇੱਕ ਬਿਰਧ ਸਾਧੂ ਆਇਆ ਤੇ ਉਸ ਨੂੰ ਬੋਲਿਆ ਕਿ ਮੈਂ ਇੱਕ ਯਾਤਰੀ ਹਾਂ ਤੇ ਮੈਂ ਅੱਗੇ ਹਰਦਵਾਰ ਜਾਣਾ ਹੈ ਅੱਜ ਦੀ ਰਾਤ ਬਤੌਣ ਲਈ ਜੇ ਮੈਨੂੰ ਜਗ੍ਹਾ ਮਿਲ ਜਾਵੇ ਤਾਂ ਚੰਗਾ ਹੋਵੇਗਾ ਮੈਂ ਬੜੀ ਆਸ ਨਾਲ ਤੁਹਾਡੇ ਦਰ ਤੇ ਆਇਆ ਉਸ ਸਾਧੂ ਦਾ ਚਿਹਰਾ ਸੰਤੋਖ ਦੀ ਮੂਰਤ ਸੀ ਅੱਖਾਂ ਵਿੱਚ ਅਮਰਤ ਤੇ ਮੂੰਹ ਵਿੱਚ ਸ਼ਹਿਦ ਵਰਗੀ ਮਿਠਾਸ ਜਿਸ ਕਾਰਨ ਜਿਵੇਂ ਸ਼ੰਭੂ ਦਾ ਦਿਲ ਭਗਤੀ ਭਾਵ ਨਾਲ ਭਰ ਗਿਆ ਉਹ ਉਹਨਾਂ ਨੂੰ ਪ੍ਰਣਾਮ ਕਰਦਿਆਂ ਹੋਇਆ ਬੋਲਿਆ ਜ਼ਰੂਰ ਮਹਾਤਮਾ ਜੀ ਤੁਹਾਡੀ ਸੇਵਾ ਕਰਨਾ ਤਾਂ ਮੇਰਾ ਧਰਮ ਹੈ ਤਾਂ ਸਾਧੂ ਮੁਸਕਰਾਉਂਦੇ ਹੋਏ ਬੋਲਿਆ ਪੁੱਤਰ ਅੱਜ ਕੱਲ ਦੇ ਸਮੇਂ ਵਿੱਚ ਤੁਹਾਡੇ ਵਰਗੇ ਭਗਤੀ ਭਾਵ ਵਾਲੇ ਪੁਰਸ਼ ਬੜੀ ਮੁਸ਼ਕਲ ਨਾਲ ਮਿਲਦੇ ਨੇ ਇਸ ਸੰਸਾਰ ਵਿੱਚ ਧਰਮ ਦਾ ਭਾਵ ਹੀ ਜਿਵੇਂ ਖਤਮ ਹੋ ਗਿਆ ਹੈ ਇਸ ਤਰ੍ਹਾਂ ਸਾਧੂ ਦੇ ਮੂੰਹ ਤੋਂ ਆਪਣੀ ਪ੍ਰਸ਼ੰਸਾ ਸੁਣ ਕੇ ਸ਼ੰਭੂ ਦਾ ਦਿਲ ਖੜ ਉੱਠਿਆ ਉਹ ਬੋਲਿਆ ਮਹਾਰਾਜ ਜੇ ਅਸੀਂ ਤੁਹਾਡੇ ਵਰਗੇ ਸੰਤਾਂ ਦੀ ਸੇਵਾ ਨਹੀਂ ਕਰਾਂਗੇ ਤਾਂ ਇਸ ਮਾਨਸ ਜਨਮ ਦਾ ਕੀ ਲਾਭ ਹੈ ਅਜਿਹਾ ਕਹਿੰਦੇ ਸ਼ੰਭੂ ਉਸ ਮਹਾਤਮਾ ਨੂੰ ਆਪਣੇ ਘਰ ਦੇ ਅੰਦਰ ਲੈ ਗਿਆ ਜਦੋਂ ਉਹਨਾਂ ਨੇ ਘਰ ਵਿੱਚ ਪ੍ਰਵੇਸ਼ ਕੀਤਾ ਤਾਂ ਸ਼ੰਭੂ ਨੇ ਉਹਨਾਂ ਦੇ ਸਵਾਗਤ ਸਤਿਕਾਰ ਵਿੱਚ ਕੋਈ ਕਮੀ ਨਹੀਂ ਛੱਡੀ ਖਾਣ ਲਈ ਸਵਾਦਿਸ਼ਟ ਭੋਜਨ ਬਣਾਇਆ ਕਈ ਪ੍ਰਕਾਰ ਦੀਆਂ ਮਠਿਆਈਆਂ ਬਣਾਈਆਂ ਭਾਵੇਂ ਹੀ ਸ਼ੰਭੂ ਅੱਜਕੱਲ੍ਹ ਸਾਧੂਆਂ ਨੂੰ ਦਾਨ ਸੇਵਾ ਦੇਣ ਦੇ ਪੱਖ ਵਿੱਚ ਨਹੀਂ ਸੀ ਪਰ ਉਸ ਮਹਾਤਮਾ ਦੀਆਂ ਗੱਲਾਂ ਵਿੱਚ ਕੁਝ ਐਸੀ ਸ਼ਕਤੀ ਸੀ ਕਿ ਉਸ ਦੇ ਸਾਲਾਂ ਪੁਰਾਣੇ ਵਿਚਾਰ ਚੰਦਪਲਾਂ ਵਿੱਚ ਬਦਲ ਗਏ ਜਿਵੇਂ ਸੁੱਕੀ ਧਰਤੀ ਤੇ ਇੱਕ ਦਿਨ ਦੀ ਬਾਰਿਸ਼ ਨਾਲ ਹਰਿਆਲੀ ਛਾ ਜਾਂਦੀ ਹੈ ਇਸ ਭਗਤੀ ਭਾਵ ਨਾਲ ਮਹਾਤਮਾ ਦਾ ਦਿਲ ਖੁਸ਼ ਹੋ ਗਿਆ ਸੋ ਰਾਤ ਪਰ ਰੱਬ ਦੀਆਂ ਗੱਲਾਂ ਹੁੰਦੀਆਂ ਰਹੀਆਂ ਗਿਆਨ ਤੇ ਭਗਤੀ ਦੀ ਚਰਚਾ ਚੱਲਦੀ ਰਹੀ ਅੰਤ ਵਿੱਚ ਸ਼ੰਭੂ ਨੇ ਪੁੱਛਿਆ ਕਿ ਮਹਾਤਮਾ ਜੀ ਤੁਸੀਂ ਸਾਧੂ ਕਿਵੇਂ ਬਣੇ ਸਾਧੂ ਨੇ ਹੱਸ ਕੇ ਜਵਾਬ ਦਿੱਤਾ ਪੁੱਤਰ ਬੁਢਾਪਾ ਆ ਗਿਆ ਹੈ ਹੁਣ ਸਾਰੀ ਉਮਰ ਗ੍ਰੈਸਤੀ ਜੀਵਨ ਵਿੱਚ ਥੋੜੀ ਫਸਿਆ ਰਹਾਂਗਾ ਕੁਝ ਭਜਨ ਬੰਦਗੀ ਵੀ ਤਾਂ ਕਰਨੀ ਚਾਹੀਦੀ ਹੈ ਰੱਬ ਦੀ ਕਿਰਪਾ ਨਾਲ ਮੈਂ ਬਹੁਤ ਧਨ ਕਮਾਇਆ ਹੈ ਮੇਰੇ ਤਿੰਨ ਪੁੱਤਰ ਨੇ ਤੇ ਇੱਕ ਧੀ ਵੀ ਹੈ ਹੁਣ ਸਾਰੀ ਧਨ ਦੌਲਤ ਉਹਨਾਂ ਵਿੱਚ ਵੰਡ ਦਿੱਤੀ ਹੈ ਤੇ ਹੁਣ ਮੈਂ ਤੀਰਥ ਯਾਤਰਾ ਲਈ ਜਾ ਰਿਹਾ ਹਾਂ ਫਿਰ ਕੁ ਸਮੇਂ ਬਾਅਦ ਸ਼ੰਭੂ ਨੇ ਸਾਧੂ ਵੱਲ ਵੇਖਿਆ ਤੇ ਪੁੱਛਿਆ ਤਾਂ ਕੀ ਤੁਸੀਂ ਆਪਣਾ ਸਾਰਾ ਕੁਝ ਬੱਚਿਆਂ ਨੂੰ ਦੇ ਦਿੱਤਾ ਜਾਂ ਆਪਣੇ ਕੋਲ ਵੀ ਕੁਝ ਰੱਖਿਆ ਹੈ ਤਾਂ ਸਾਧੂ ਨੇ ਕਿਹਾ ਪੁੱਤਰ ਮੇਰੇ ਹੱਥ ਵਿੱਚ ਇਹ ਜੋ ਪੋਟਲੀ ਵੇਖ ਰਿਹਾ ਹੈ ਇਹਦੇ ਵਿੱਚ ਮੈਂ 400 ਸੋਨੇ ਦੀਆਂ ਮੋਹਰਾਂ ਰੱਖੀਆਂ ਹੋਈਆਂ ਯਾਤਰਾ ਵਿੱਚ ਕਦੇ-ਕਦੇ ਧੰਨ ਦੀ ਲੋੜ ਵੀ ਪੈ ਜਾਂਦੀ ਹੈ ਸੋ ਗੱਲਾਂ ਕਰਦੇ ਕਰਦੇ ਸਾਧੂ ਨੂੰ ਨੀਂਦ ਆ ਗਈ ਪਰ ਸ਼ੰਭੂ ਦੀਆਂ ਅੱਖਾਂ ਖੁੱਲੀਆਂ ਹੋਈਆਂ ਸੀ ਇਹ ਸਾਰੀਆਂ ਗੱਲਾਂ ਉਸ ਦੀ ਪਤਨੀ ਸ਼ੋਭਾ ਨੇ ਵੀ ਸੁਣ ਲਈਆਂ ਮੋਹਰਾਂ ਦਾ ਨਾਮ ਸੁਣ ਜਿਵੇਂ ਉਹਨਾਂ ਦਾ ਭਗਤੀ ਭਾਵ ਕਿਤੇ ਉੱਡ ਪੁੱਟ ਗਿਆ ਰਾਤ ਦਾ ਪਹਿਲਾ ਪੈਰ ਬੀਤ ਗਿਆ ਉਹ ਵਾਰ-ਵਾਰ ਮਹਾਤਮਾ ਦੀ ਪੋਟਲੀ ਵੱਲ ਵੇਖ ਰਿਹਾ ਸੀ ਤੇ ਮਨ ਹੀ ਮਨ ਕੁਝ ਸੋਚ ਰਿਹਾ ਸੀ ਉਸ ਦੇ ਅੰਦਰ ਲੋਭ ਦੀ ਮਾਇਆ ਦਾ ਜਨਮ ਹੋਇਆ ਪਰ ਉਸ ਦੀ ਅੰਤਰਾਤਮਾ ਉਸ ਨੂੰ ਇਹ ਨੀਚ ਕੰਮ ਕਰਨ ਤੋਂ ਰੋਕ ਰਹੀ ਸੀ ਪਰ ਉਸ ਦਾ ਮਨ ਸੋਨੇ ਦੀਆਂ ਮੋਹਰਾਂ ਨੂੰ ਪ੍ਰਾਪਤ ਕਰਨ ਦੀ ਜ਼ਿੱਦ ਤੇ ਅੜ ਗਿਆ ਕੁਝ ਸਮੇਂ ਤੱਕ ਇਸੇ ਸੰਘਰਸ਼ ਵਿੱਚ ਹੀ ਉਸ ਦੇ ਮਨ ਦਾ ਬੁਰਾ ਹਾਲ ਹੋ ਗਿਆ ਕਿ ਤਦ ਹੀ ਉਸ ਦੀ ਪਤਨੀ ਉਸ ਦੇ ਕੋਲ ਆ ਕੇ ਬੈਠ ਜਾਂਦੀ ਹੈ ਤੇ ਕਹਿੰਦੀ ਹੈ ਤੁਸੀਂ ਕਿਹੜੀ ਡੂੰਗੀ ਚਿੰਤਾ ਵਿੱਚ ਡੁੱਬੇ ਹੋ ਕੀ ਤੁਸੀਂ ਵੀ ਉਹੀ ਸੋਚ ਰਹੇ ਹੋ ਜੋ ਮੈਂ ਸੋਚ ਰਹੀ ਹਾਂ ਇਸ ਸਾਧੂ ਨੇ ਤਾਂ ਆਪਣੀ ਬਹੁਤ ਸੇਵਾ ਕਰਾ ਲਈ ਹੈ ਹੁਣ ਇਸ ਨੂੰ ਕੁਝ ਤਾਂ ਹਰਜਾਨਾ ਭਰਨਾ ਹੀ ਪਵੇਗਾ ਤਦ ਸ਼ੰਭੂ ਆਪਣੀ ਪਤਨੀ ਨੂੰ ਕਹਿੰਦਾ ਹੈ ਕਿ ਮੇਰੇ ਮਨ ਵਿੱਚ ਬਹੁਤ ਹੀ ਦੁਬਧਾ ਹੋ ਰਹੀ ਹੈ ਸਾਡਾ ਕਰਤਵ ਹੈ ਕਿ ਦਰ ਤੇ ਆਏ ਦੀ ਸੇਵਾ ਕਰੀਏ ਪਰ ਜੇ ਅਸੀਂ ਉਹਨਾਂ ਦੇ ਤੁਹਾਨੂੰ ਲੁੱਟ ਲਵਾਂਗੇ ਤਾਂ ਪਾਪ ਹੋਵੇਗਾ ਸ਼ਾਇਦ ਸਾਨੂੰ ਐਸਾ ਨਹੀਂ ਕਰਨਾ ਚਾਹੀਦਾ ਤਦ ਉਸਦੀ ਪਤਨੀ ਕਹਿੰਦੀ ਹੈ ਕਿ ਤੁਸੀਂ ਕਿਸ ਤਰ੍ਹਾਂ ਦੀਆਂ ਬੇਫਾਇਦੀਆਂ ਗੱਲਾਂ ਕਰ ਰਹੇ ਹੋ ਇਹ ਸਾਧੂ ਦੀ ਉਮਰ ਤਾਂ ਢਲ ਚੁੱਕੀ ਹੈ ਤੇ ਕੀ ਪਤਾ ਕਦੋਂ ਹੀ ਲੁੜਕ ਜਾਵੇ ਜਿਸ ਤਰ੍ਹਾਂ ਹੁਣ ਵੀ ਇਹ ਇੱਕ ਤਰ੍ਹਾਂ ਦਾ ਅਨਾਥ ਹੀ ਹੈ ਤੇ ਆਪਣੇ ਆਖਰੀ ਸਮੇਂ ਨੂੰ ਬਤਾਉਣ ਲਈ ਹਰਦوار ਜਾ ਰਿਹਾ ਤੁਸੀਂ ਆਪਣੇ ਮਨ ਨੂੰ ਰੋਕੋ ਤੇ ਇਹ ਸੋਨੇ ਦੀਆਂ ਮੋਹਰਾਂ ਨੂੰ ਲੈ ਲਵੋ ਮੈਨੂੰ ਲੱਗਦਾ ਹੈ ਪਰਮਾਤਮਾ ਵੀ ਇਹੀ ਚਾਹੁੰਦਾ ਹੈ ਇਸੇ ਕਾਰਨ ਇਹ ਸਾਧੂ ਆਪਣੇ ਕੋਲ ਆਇਆ ਹੈ ਤੇ ਜਿਹੜੀ ਗੱਲ ਸਭ ਤੋਂ ਗੋਪਤ ਰੱਖਣੀ ਚਾਹੀਦੀ ਹੈ ਉਹੀ ਗੱਲ इसने ਆਪਾਂ ਨੂੰ ਦੱਸ ਦਿੱਤੀ ਹੈ ਤਾਦ ਸ਼ੰਭੂ ਨੇ ਆਪਣੀ ਪਤਨੀ ਦੀਆਂ ਗੱਲਾਂ ਦੀ ਹਾਮੀ ਭਰੀ। ਸੁਵੰਤ ਵਿੱਚ ਲੋਭ ਨੇ ਧਰਮ ਨੂੰ ਹਰਾ ਦਿੱਤਾ। ਸ਼ੰਭੂ ਨੇ ਪੋਟਲੀ ਚੱਕਦ ਲਈ ਪਰ ਉਸਦੇ ਹੱਥ-ਪੈਰ ਵੀ ਕੰਬ ਰਹੇ ਸੀ। ਉਸ ਦੀ ਅੰਤਰਾਤਮਾ ਨੇ ਇੱਕ ਵਾਰ ਫਿਰ ਤੋਂ ਬੜਬੜਾਉਣਾ ਸ਼ੁਰੂ ਕਰ ਦਿੱਤਾ ਪਰ ਲੋਭ ਦੇ ਪੱਕੇ ਹੱਥਾਂ ਨੇ ਉਸ ਨੂੰ ਦਬਾ ਦਿੱਤਾ। ਫਿਰ ਸ਼ੰਭੂ ਤੇ ਉਸ ਦੀ ਪਤਨੀ ਸ਼ੋਭਾ ਨੇ ਪੋਟਲੀ ਖੋਲੀ ਤੇ ਉਸ ਵਿੱਚੋਂ ਸੋਨੇ ਦੀਆਂ ਮੋਹਰਾਂ ਨੂੰ ਕੱਢ ਲਿਆ ਤੇ ਉਹਨਾਂ ਦੀ ਜਗ੍ਹਾ ਸਧਾਰਨ ਲੋਹੇ ਦੇ ਸਿੱਕੇ ਪਾ ਦਿੱਤੇ। ਅਗਲੇ ਦਿਨ ਸਵੇਰੇ ਮਹਾਤਮਾ ਸ਼ੰਭੂ ਤੇ ਉਸ ਦੀ ਪਤਨੀ ਤੋਂ ਨਿਮਰਤਾ ਨਾਲ ਆਗਿਆ ਲੈ ਕੇ ਇਸ਼ਨਾਨ ਵਗੈਰਾ ਕਰਕੇ ਆਪਣੀ ਅਗਲੀ ਯਾਤਰਾ ਲਈ ਤਿਆਰ ਹੋ ਗਏ ਪਰ ਹੁਣ ਵੀ ਸ਼ੰਭੂ ਦਾ ਦਿਲ ਡਰ ਰਿਹਾ ਸੀ ਉਸ ਨੂੰ ਇਹੀ ਡਰ ਸੀ ਕਿ ਕਿਤੇ ਸਾਧੂ ਨੂੰ ਸ਼ੱਕ ਨਾ ਹੋ ਜਾਵੇ ਇਨ੍ਹਾਂ ਖਿਆਲਾਂ ਨਾਲ ਉਸ ਦਾ ਚਿਹਰਾ ਪੀਲਾ ਪਈ ਜਾ ਰਿਹਾ ਸੀ ਪਰ ਮਹਾਤਮਾ ਨੂੰ ਇਸ ਗੱਲ ਦੀ ਕੋਈ ਖ਼ਬਰ ਹੀ ਨਹੀਂ ਸੀ ਉਹ ਤਾਂ ਹੱਸਦੇ ਹੋਏ ਗੱਲਾਂ ਕਰ ਰਹੇ ਸੀ ਤੇ ਰਾਤ ਦੀ ਮਹਿਮਾਨ ਨਿਵਾਜ਼ੀ ਲਈ ਵਾਰ-ਵਾਰ ਧੰਨਵਾਦ ਕਰ ਰਹੇ ਸੀ ਅਜੇ ਹੀ ਗਿਰੀ ਹੋਈ ਹਰਕਤ ਕਰਨ ਤੋਂ ਬਾਅਦ ਵੀ ਸ਼ੰਭੂ ਨੇ ਉਦਾਸਜਾ ਹੋ ਕੇ ਕਿਹਾ ਮਹਾਤਮਾ ਜੀ ਮੇਰੇ ਕੋਈ ਸੰਤਾਨ ਨਹੀਂ ਹੈ ਕਿਰਪਾ ਕਰਕੇ ਰੱਬ ਨੂੰ ਅਰਦਾਸ ਕਰਿਓ ਕਿ ਸਾਡੇ ਕੋਈ ਸੰਤਾਨ ਹੋ ਜਾਵੇ ਹਾਲਾਂਕਿ ਅਸੀਂ ਪਾਪੀ ਆ ਸਾਡੀਆਂ ਅਰਦਾਸਾਂ ਦਾ ਕੋਈ ਅਸਰ ਨਹੀਂ ਹੋ ਸਕਦਾ ਪਰ ਤੁਸੀਂ ਤਾਂ ਮਹਾਤਮਾ ਹੋ ਰੱਬ ਤੁਹਾਡੀ ਗੱਲ ਜ਼ਰੂਰ ਸੁਣੇਗਾ ਤਦ ਇੱਕ ਮੁਸਕਾਨ ਦੇ ਨਾਲ ਮਹਾਤਮਾ ਨੇ ਜਵਾਬ ਦਿੱਤਾ ਸੁਣੇਗਾ ਜਾਂ ਨਹੀਂ ਇਹ ਤਾਂ ਆਪ ਹੀ ਜਾਣਦਾ ਹੈ ਪਰ ਮੈਂ ਤੁਹਾਨੂੰ ਅਸ਼ੀਰਵਾਦ ਦਿੰਦਾ ਹਾਂ ਕਿ ਰੱਬ ਤੁਹਾਨੂੰ ਬੱਚੇ ਦੀ ਦਾਤ ਦੇਵੇ ਇਹਨਾਂ ਕਹਿ ਕੇ ਉਹ ਮਹਾਤਮਾ ਉੱਥੋਂ ਚਲੇ ਗਏ ਇਧਰ ਹੁਣ ਜਿਵੇਂ ਸ਼ੰਭੂ ਦੇ ਸਿਰ ਤੋਂ ਇੱਕ ਵੱਡਾ ਬੋਝ हट ਗਿਆ ਹੋਵੇ ਉਸ ਨੂੰ ਅਜੀਹਾ ਲੱਗਿਆ ਜਿਵੇਂ ਮਹਾਤਮਾ ਦੇ ਜਾਨ ਨਾਲ ਹੀ ਉਸਦੇ ਦਿਲ ਤੋਂ ਇੱਕ ਪੱਥਰ हट ਗਿਆ ਹੋਵੇ ਪਰ ਉਹ ਦੋਵੇਂ ਪਤੀ ਪਤਨੀ ਚੋਰੀ ਦੇ ਫਲ ਤੋਂ ਨਹੀਂ ਬਚ ਸਕਦੇ ਸੀ ਇਹ ਗੱਲ ਸ਼ੰਭੂ ਦਾ ਮਾਨ ਵੀ ਅੰਦਰੋਂ ਮਹਿਸੂਸ ਕਰ ਰਿਹਾ ਸੀ ਉਹ ਇਸ ਚੋਰੀ ਦੇ ਜ਼ਾਹਰ ਹੋਣ ਤੋਂ ਬਹੁਤ ਡਰ ਰਿਹਾ ਸੀ ਪਰ ਦੋਸਤੋ ਚੋਰੀ ਦਾ ਜ਼ਾਹਰ ਹੋਣਾ ਤਾਂ ਲਾਜ਼ਮੀ ਸੀ ਉਸ ਦਾ ਫਲ ਭਵਖ ਦੇ ਕਿਸੇ ਪਰਦੇ ਵਿੱਚ ਛੁਪ ਕੇ ਸਹੀ ਮੌਕੇ ਦੀ ਉਡੀਕ ਕਰ ਰਿਹਾ ਸੀ ਖੈਰ ਦੂਜੇ ਪਾਸੇ ਉਹ ਮਹਾਤਮਾ ਹਰਦਵਾਰ ਪਹੁੰਚੇ ਤਾਂ ਉਹਨਾਂ ਦਾ ਦਿਲ ਬਹੁਤ ਪ੍ਰਸੰਨ ਹੋ ਗਿਆ। ਉਥੇ ਸਾਧੂਆਂ ਸੰਤਾਂ ਨੂੰ ਵੇਖ ਕੇ ਮਹਾਤਮਾ ਨੂੰ ਬਹੁਤ ਖੁਸ਼ੀ ਮਹਿਸੂਸ ਹੋਈ। ਫਿਰ ਰਾਤ ਨੂੰ ਮਹਾਤਮਾ ਉੱਥੇ ਹੀ ਸੰਤਾਂ ਦੇ ਨਾਲ ਆਸ਼ਰਮ ਵਿੱਚ ਸੌਂ ਗਏ। ਫਿਰ ਅਗਲੇ ਦਿਨ ਇਸ਼ਨਾਨ ਕਰਕੇ ਉਹਨਾਂ ਨੇ ਉਸ ਮੰਦਰ ਦੇ ਮੁੱਖ ਰਸੋਈਏ ਨੂੰ ਬੁਲਾ ਕੇ ਕਿਹਾ, ਮੈਂ ਇੱਥੇ ਆਉਣ ਵਾਲੇ ਸ਼ਰਧਾਲੂਆਂ ਲਈ ਆਨੰਦਾਨ ਕਰਨਾ ਚਾਹੁੰਦਾ ਵਾਂ। ਇਹੀ ਇੱਕ ਇੱਛਾ ਮੇਰੀ ਬਾਕੀ ਹੈ। ਕਿਰਪਾ ਕਰਕੇ ਤੁਸੀਂ ਮੈਨੂੰ ਦੱਸੋ ਕਿ ਸਾਰੇ ਲੋਕਾਂ ਦੇ ਭੋਜਨ, ਨਿਵਾਸ ਤੇ ਵਸਤਰਦਾਨ ਲਈ ਕਿੰਨਾ ਕੁ ਖਰਚਾ ਹੋ ਸਕਦਾ ਹੈ? ਉਦੋਂ ਉਸ ਵਿਅਕਤੀ ਨੇ ਕੁਝ ਹਿਸਾਬ ਕਰਦਿਆਂ ਦੱਸਿਆ ਕਿ ਮਹਾਰਾਜ ਅਨਦਾਨ ਨਿਵਾਸ ਤੇ ਵਸਤਰਦਾਨ ਤੇ ਹੋਰ ਸਾਰੇ ਤਰ੍ਹਾਂ ਦੇ ਕੰਮਾਂ ਲਈ ਲਗਭਗ 300 ਮੋਹਰਾਂ ਦੀ ਲੋੜ ਪੈ ਸਕਦੀ ਹੈ ਕੀ ਤੁਹਾਡੇ ਕੋਲ ਇਨਾ ਧਨ ਹੈਗਾ ਮਹਾਤਮਾ ਨੇ ਕਿਹਾ ਠੀਕ ਹੈ ਤੁਸੀਂ ਫਿਕਰ ਨਾ ਕਰੋ ਤੁਸੀਂ ਬਸ ਕੱਲ ਦੇ ਸਾਰੇ ਪ੍ਰੋਗਰਾਮਾਂ ਦੀ ਤਿਆਰੀ ਕਰੋ ਐਨਾ ਕਹਿ ਕੇ ਉਹ ਗੰਗਾ ਇਸ਼ਨਾਨ ਕਰਨ ਲਈ ਚਲੇ ਗਏ ਫਿਰ ਅਗਲੇ ਦਿਨ ਉਹਨਾਂ ਦੇ ਕਹੀ ਅਨੁਸਾਰ ਉਸ ਰਸੋਈਏ ਨੇ ਪੂਰਾ ਪ੍ਰੋਗਰਾਮ ਕੀਤਾ ਉਹਨਾਂ ਨੇ ਬਹੁਤ ਹੀ ਧੂਮ-ਧਾਮ ਤੇ ਖੁਸ਼ੀ ਨਾਲ ਅਨਦਾਨ ਵਸਤਰਦਾਨ ਭਜਨ ਤੇ ਹੋਰ ਕੰਮਾਂ ਨੂੰ ਪੂਰਾ ਕੀਤਾ ਉਥੇ ਮੌਜੂਦ ਸਾਰੇ ਲੋਕ ਵੇਖ ਕੇ ਖੁਸ਼ੀ ਨਾਲ ਕਹਿਣ ਲੱਗੇ ਕਿ ਮਹਾਤਮਾ ਆਪ ਗਰੀਬ ਹੋ ਕੇ ਵੀ ਕਿੰਨੇ ਦਿਆਲੂ ਨੇ ਜਿਨ੍ਹਾਂ ਕੋਲ ਧਨ ਦੀ ਕੋਈ ਕਮੀ ਨਹੀਂ ਹੁੰਦੀ ਉਹ ਫਾਲਤੂ ਦੇ ਦਿਖਾਵੇਆਂ ਵਿੱਚ ਹੀ ਲੁਟਾ ਦਿੰਦੇ ਨੇ ਪਰ ਧਰਮ ਦੇ ਰਾਹ ਤੇ ਇੱਕ ਕੌੜੀ ਵੀ ਨਹੀਂ ਖਰਚਦੇ ਤੇ ਇਹ ਇੱਕ ਨੇਕਦਿਲ ਬੰਦਾ ਹੈ ਜਿਸ ਨੇ ਆਪਣਾ ਧਰਮ ਸਮਝਿਆ ਤੇ ਧਰਮ ਦੇ ਸਾਹਮਣੇ ਧਨ ਦਾ ਮੂੰਹ ਨਹੀਂ ਰੱਖਿਆ ਆਪਣੀ ਪ੍ਰਸ਼ੰਸਾ ਸੁਣ ਕੇ ਮਹਾਤਮਾ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ ਉਨ੍ਹਾਂ ਦਾ ਦਿਲ ਬਾਗੋ-ਬਾਗ ਹੋਈ ਜਾ ਰਿਹਾ ਸੀ ਹੁਣ ਜਦੋਂ ਸ਼ਾਮ ਹੋਈ ਮਹਾਤਮਾ ਨੇ ਆਪਣੇ ਕਮਰੇ ਦਾ ਦਰਵਾਜ਼ਾ ਬੰਦ ਕੀਤਾ ਤੇ ਪੋਟਲੀ ਨੂੰ ਖੋਲ ਕੇ ਵੇਖਿਆ ਤੇ ਪੋਟਲੀ ਦੇ ਅੰਦਰ ਲੋਹੇ ਦੇ ਸਿੱਕਿਆਂ ਨੂੰ ਦੇਖ ਕੇ ਮਹਾਤਮਾ ਦਾ ਦਿਲ ਕੰਬ ਗਿਆ ਅਜਿਹਾ ਮਹਿਸੂਸ ਹੋਇਆ ਜਿਵੇਂ ਉਹ ਕੋਈ ਡਰਾਵਣਾ ਸੁਪਨਾ ਦੇਖ ਰਹੇ ਹੋਣ ਉਨ੍ਹਾਂ ਨੂੰ ਆਪਣੀ ਅੱਖਾਂ ਤੇ ਯਕੀਨ ਨਹੀਂ ਸੀ ਹੋ ਰਿਹਾ ਉਹ ਚਾਹੁੰਦੇ ਸੀ ਕਿ ਇਹ ਸੁਪਨਾ ਜਲਦੀ ਤੋਂ ਜਲਦੀ ਟੁੱਟ ਜਾਵੇ ਪਰ ਅਫਸੋਸ ਇਹ ਕੋਈ ਸੁਪਨਾ ਨਹੀਂ ਸੀ ਜਿਸ ਤੋਂ ਨੀਂਦ ਖੁੱਲ ਜਾਵੇ ਉਨ੍ਹਾਂ ਨੇ ਵਾਰ-ਵਾਰ ਆਪਣੀਆਂ ਅੱਖਾਂ ਮਲ ਕੇ ਵੇਖੀਆਂ ਪਰ ਸਿੱਕੇ ਲੋਹੇ ਦੇ ਹੀ ਸੀ। ਮਹਾਤਮਾ ਨੇ ਥੋੜੀ ਹੀ ਦੇਰ ਵਿੱਚ ਰਸੋਈਏ ਨਾਲ ਹਿਸਾਬ ਕਰਕੇ ਉਸ ਨੂੰ ਸਾਰਾ ਧਨ ਦੇਣਾ ਸੀ। ਮਹਾਤਮਾ ਨੇ ਸੋਚਿਆ ਹੁਣ ਕੀ ਹੋਵੇਗਾ? ਬੇਇੱਜ਼ਤੀ ਦੀ ਛਵੀ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਆ ਗਈ। ਉਹ ਕਹਿਣ ਲੱਗੇ, "ਹੇ ਪ੍ਰਭੂ, ਮੈਨੂੰ ਮਾਫ਼ ਕਰਨਾ।" ਮਹਾਤਮਾ ਕੰਬਦੇ ਹੋਏ ਖੜੇ ਹੋ ਗਏ। ਉਹਨਾਂ ਨੂੰ ਆਪਣੀ ਬੇਇੱਜ਼ਤੀ ਦਾ ਖਿਆਲ ਬੇਇੱਜ਼ਤੀ ਤੋਂ ਵੀ ਜ਼ਿਆਦਾ ਡਰਾਵਣਾ ਲੱਗ ਰਿਹਾ ਸੀ। ਹੁਣ ਉਹਨਾਂ ਵਿੱਚ ਇਸ અપਮਾਨ ਨੂੰ ਸਹਿਣ ਕਰਨ ਦੀ ਸ਼ਕਤੀ ਨਹੀਂ ਰਹੀ। ਉਹ ਕੁਝ ਸਮੇਂ ਤੱਕ ਸੋਚਦੇ ਰਹੇ। ਤੇ ਉਹਨਾਂ ਨੇ ਅਚਾਨਕ ਦਰਵਾਜ਼ਾ ਬੰਦ ਕਰ ਲਿਆ ਤੇ ਨਾਲ ਹੀ ਉਹਨਾਂ ਦੀਆਂ ਉਮੀਦਾਂ ਦੇ ਦਰਵਾਜ਼ੇ ਵੀ ਬੰਦ ਹੋ ਗਏ ਨਿਰਾਸ਼ਾ ਨੇ ਹਰ ਪਾਸੇ ਤੋਂ ਹਰਾ ਕੇ ਰੱਖ ਦਿੱਤਾ ਮਹਾਤਮਾ ਦਾ ਚਿਹਰਾ ਸਫੇਦ ਪੈ ਗਿਆ ਦਿਲ ਦੀ ਧੜਕਣ ਤੇਜ਼ ਹੋਣ ਕਾਰਨ ਉਹਨਾਂ ਦੀ ਮੌਤ ਹੋ ਗਈ ਜਿੱਥੇ ਸਵੇਰ ਬਹੁਤ ਹੀ ਸੁਖਮਈ ਸੀ ਕਿਸੇ ਨੂੰ ਨਹੀਂ ਸੀ ਪਤਾ ਕਿ ਸ਼ਾਮ ਇੰਨੀ ਦੁਖਦਾਈ ਹੋਵੇਗੀ ਕੁਝ ਸਮੇਂ ਵਿੱਚ ਇਸ ਘਟਨਾ ਦੀ ਖਬਰ ਚਾਰੇ ਪਾਸੇ ਫੈਲ ਗਈ ਇਹ ਸਭ ਦੇਖ ਕੇ ਉਸ ਰਸੋਈਏ ਨੇ ਹੀ ਮਹਾਤਮਾ ਦਾ ਅੰਤਿਮ ਸੰਸਕਾਰ ਕੀਤਾ ਤੇ ਫਿਰ ਰੱਬ ਦਾ ਨਾਮ ਲੈ ਕੇ ਆਪਣੇ ਕੰਮ ਵਿੱਚ ਲੱਗ ਗਿਆ। ਦੋਸਤੋ ਮਹਾਤਮਾ ਤਾਂ ਪੂਰੇ ਹੋ ਗਏ ਪਰ ਉਹਨਾਂ ਦਾ ਅਸ਼ੀਰਵਾਦ ਅਜੇ ਵੀ ਜੀਵਤ ਸੀ। ਇੱਕ ਸਾਲ ਬਾਅਦ ਚੋਰ ਬ੍ਰਾਹਮਣ ਸ਼ੰਭੂ ਦੇ ਘਰ ਵਿੱਚ ਇੱਕ ਪੁੱਤਰ ਦਾ ਜਨਮ ਹੋਇਆ। ਇਸ ਮੌਕੇ ਤੇ ਸ਼ੰਭੂ ਇਸ ਤਰ੍ਹਾਂ ਖੁਸ਼ ਹੋਇਆ ਵਾ ਸੀ ਜਿਵੇਂ ਸਾਰੀ ਦੁਨੀਆ ਦਾ ਧਨ ਉਸ ਨੂੰ ਮਿਲ ਗਿਆ ਹੋਵੇ। ਹੁਣ ਤਾਂ ਹਨੇਰ ਭਰੇ ਘਰ ਵਿੱਚ ਰੋਸ਼ਨੀ ਛਾ ਗਈ ਸੀ। ਉਸ ਦੇ ਪੈਰ ਧਰਤੀ ਤੇ ਨਹੀਂ ਲੱਗ ਰਹੇ ਸੀ। ਘਰ ਵਿੱਚ ਪੁੱਤਰ ਹੋਣ ਦੀ ਖੁਸ਼ੀ ਵਿੱਚ ਉਸ ਨੇ ਸਾਰੇ ਨਗਰ ਨੂੰ ਭੋਜਨ ਕਰਾਇਆ। ਉਸ ਦਿਨ ਸ਼ੰਭੂ ਨੇ ਆਪਣੀ ਸਾਰੀ ਜ਼ਿੰਦਗੀ ਦੀ ਕੰਜੂਸੀ ਕੱਢ ਦਿੱਤੀ ਤੇ ਧਨ ਨੂੰ ਪਾਣੀ ਵਾਂਗ ਵਹਾਇਆ ਤੇ ਪੁੱਤਰ ਦਾ ਨਾਮ ਸੁਚੇਤ ਰੱਖਿਆ ਸੁਚੇਤ ਬਹੁਤ ਹੀ ਸੁਸ਼ੀਲ ਤੇ ਪ੍ਰਮਾਤਮਾ ਦਾ ਉਪਾਸਕ ਬਾਲਕ ਸੀ ਉਸ ਦੀ ਤੇਜ਼ ਬੁੱਧੀ ਨੂੰ ਵੇਖ ਕੇ ਹੈਰਾਨੀ ਹੁੰਦੀ ਸੀ ਲੋਕ ਅਕਸਰ ਕਹਿੰਦੇ ਸੀ ਕਿ ਕੋਲ ਦਾ ਨਾਮ ਵਧਾਵੇਗਾ ਸ਼ੰਭੂ ਇਹ ਸੁਣ ਕੇ ਖੁਸ਼ੀ ਨਾਲ ਫੁੱਲਿਆ ਨਸਮਉਂਦਾ ਸੋ ਇਸੇ ਤਰ੍ਹਾਂ 5 ਸਾਲ ਬੀਤ ਗਏ ਸੁਚੇਤ ਸਿੱਖਿਆ ਪ੍ਰਾਪਤ ਕਰਨ ਲਈ ਆਸ਼ਰਮ ਗਿਆ ਉੱਥੇ ਵੀ ਉਸ ਦੇ ਗੁਣਾਂ ਦਾ ਬੋਲਬਾਲਾ ਹੋਣ ਲੱਗਾ ਉਹ ਹਮੇਸ਼ਾ ਆਪਣੀ ਕਲਾਸ ਵਿੱਚ ਅੱਵਲ ਆਉਂਦਾ ਸ਼ੰਭੂ ਇਹ ਦੇਖ ਕੇ ਪ੍ਰਮਾਤਮਾ ਦਾ ਧੰਨਵਾਦ ਕਰਦਾ ਪਰ ਕਦੇ-ਕਦੇ ਜਦੋਂ ਉਸ ਨੂੰ ਉਸ ਮਹਾਤਮਾ ਨਾਲ ਕੀਤੇ ਆਪਣੇ ਦੁਸ਼ਕਰਮ ਦੀ ਯਾਦ ਆਉਂਦੀ ਤਾਂ ਉਸ ਦੇ ਦਿਲ ਵਿੱਚ ਚੁਬਨ ਜੀ ਹੁੰਦੀ ਤੇ ਉਸ ਦੀ ਆਤਮਾ ਤੇ ਇੱਕ ਅਜੀਹਾ ਡਰ ਛਾ ਜਾਂਦਾ ਜਿਸ ਕਾਰਨ ਵਾਰ-ਵਾਰ ਉਸ ਨੂੰ ਆਪਣੇ ਆਪ ਤੇ ਗੁੱਸਾ ਆਉਂਦਾ ਉਹ ਅਕਸਰ ਹੀ ਮਨ ਹੀ ਮਨ ਦੁਖੀ ਰਹਿੰਦਾ ਤੇ ਮਨ ਹੀ ਮਨ ਕਹਿੰਦਾ ਕਿ ਮੇਰੀ ਬੁੱਧੀ ਕਿੰਨੀ ਖੋਟੀ ਸੀ ਮੈਂ ਅਜੀਹਾ ਪਾਗਲਪਨ ਕਿਉਂ ਕੀਤਾ ਖੈਰ ਬੀਤੇ ਹੋਇਆ ਸਮਾਂ ਉਸ ਦੇ ਹੱਥ ਵਿੱਚ ਨਹੀਂ ਆ ਸਕਦਾ ਸੀ ਫਿਰ ਵੀ ਉਸ ਨੇ 400 ਸੋਨੇ ਦੀਆਂ ਮੋਹਰਾਂ ਨੂੰ ਇੱਕ ਲਾਲ ਕੱਪੜੇ ਵਿੱਚ ਬੰਨ੍ਹ ਕੇ ਸੰਦੂਕ ਵਿੱਚ ਰੱਖ ਦਿੱਤਾ ਤੇ ਇਹ ਫੈਸਲਾ ਕੀਤਾ ਕਿ ਉਸ ਮਹਾਤਮਾ ਨੂੰ ਵਾਪਸ ਦੇਵੇਗਾ ਫਿਰ ਉਸ ਨੇ ਮਹਾਤਮਾ ਦੀ ਖੋਜ ਸ਼ੁਰੂ ਕੀਤੀ ਕਈ ਲੋਕਾਂ ਨੂੰ ਭੇਜਿਆ ਪਰ ਉਸ ਮਹਾਤਮਾ ਤੱਕ ਨਹੀਂ ਪਹੁੰਚ ਸਕਿਆ ਸਮਾਂ ਬੀਤ ਗਿਆ ਸ਼ੰਭੂ ਉਸ ਘਟਨਾ ਨੂੰ ਤਾਂ ਭੁੱਲ ਗਿਆ ਪਰ ਸੋਨੇ ਦੀਆਂ ਮੋਹਰਾਂ ਅਜੇ ਵੀ ਇੱਕ ਲਾਲ ਕੱਪੜੇ ਵਿੱਚ ਲਪੇਟੀਆਂ ਹੋਈਆਂ ਉਸੇ ਸੰਦੂਕ ਵਿੱਚ ਪਈਆਂ ਸੀ ਸਮਾਂ گزرਦਾ ਗਿਆ ਤੇ ਸੁਚੇਤ ਹੁਣ 21 ਸਾਲ ਦਾ ਹੋ ਗਿਆ ਸੀ। ਇਹਦੇ ਨਾਲ-ਨਾਲ ਉਸ ਨੂੰ ਇੱਕ ਖਤਰਨਾਕ ਬਿਮਾਰੀ ਨੇ ਘੇਰ ਲਿਆ ਸੀ ਤੇ ਸੁਚੇਤ ਦੇ ਇਲਾਜ ਵਿੱਚ ਬਹੁਤ ਸਾਰਾ ਧਨ ਖਰਚ ਹੋ ਰਿਹਾ ਸੀ। ਫਿਰ ਇੱਕ ਦਿਨ ਅਚਾਨਕ ਸ਼ੰਭੂ ਆਪਣੀ ਪਤਨੀ ਸ਼ੋਭਾ ਤੇ ਪੁੱਤਰ ਸੁਚੇਤ ਦੇ ਨਾਲ ਹਰਦਵਾਰ ਲਈ ਰਵਾਨਾ ਹੋ ਗਿਆ। ਉੱਥੇ ਪਹੁੰਚ ਕੇ ਉਹ ਇੱਕ ਆਸ਼ਰਮ ਵਿੱਚ ਰੁਕੇ। ਉੱਥੇ ਸ਼ੰਭੂ ਨੂੰ ਪਤਾ ਲੱਗਿਆ ਕਿ ਉਸਦੇ ਪੁੱਤਰ ਸੁਚੇਤ ਦਾ ਵਿਹਾਰ ਸਾਧੂਆਂ ਵਰਗਾ ਹੋ ਰਿਹਾ ਹੈ। ਉਸ ਵਿੱਚ ਬਿਰਾਗ ਆ ਰਿਹਾ ਹੈ। ਉਹ ਦਿਨ ਰਾਤ ਸਾਧੂਆਂ ਦੇ ਆਸ਼ਰਮ ਵਿੱਚ ਸਮਾਂ ਬਿਤਾਉਂਦਾ ਤੇ ਜਦੋਂ ਵੀ ਕਿਸੇ ਦੀਨ ਦੁਖੀ ਜਾਂ ਗਰੀਬ ਨੂੰ ਦੇਖਦਾ ਤਾਂ ਉਸ ਦੀ ਮਦਦ ਜ਼ਰੂਰ ਕਰਦਾ ਇਹ ਵੇਖ ਕੇ ਸ਼ੰਭੂ ਬਹੁਤ ਪਰੇਸ਼ਾਨ ਹੁੰਦਾ ਸੀ ਪਰ ਉਹ ਕੁਝ ਕਰ ਨਹੀਂ ਸੀ ਸਕਦਾ ਸੁਚੇਤ ਉਸ ਦਾ ਇਕਲੌਤਾ ਪੁੱਤਰ ਸੀ ਉਸ ਦਾ ਚਿਹਰਾ ਵੇਖ ਕੇ ਸ਼ੰਭੂ ਦਾ ਗੁੱਸਾ ਸ਼ਾਂਤ ਹੋ ਜਾਂਦਾ ਸੀ ਉਹ ਬਹੁਤ ਸੋਚਦਾ ਸੀ ਪਰ ਸੁਚੇਤ ਦੀ ਇਸ ਸੁਭਾ ਦਾ ਕਾਰਨ ਉਸ ਨੂੰ ਸਮਝ ਵਿੱਚ ਨਹੀਂ ਸੀ ਆਉਂਦਾ ਫਿਰ ਇੱਕ ਦਿਨ ਸ਼ਾਮ ਦੇ ਸਮੇਂ ਸੁਚੇਤ ਭਜਨ ਬੰਦਗੀ ਕਰਕੇ ਆਪਣੇ ਆਸ਼ਰਮ ਵੱਲ ਵਾਪਸ ਆ ਰਿਹਾ ਸੀ ਕਿ ਰਸਤੇ ਵਿੱਚ ਉਸ ਨੂੰ ਇੱਕ ਬੁੱਢਾ ਆਦਮੀ ਰੋਂਦਾ ਹੋਇਆ ਮਿਲਿਆ ਤਾ ਸੁਚੇਤ ਨੇ ਹੈਰਾਨੀ ਨਾਲ ਪੁੱਛਿਆ "ਬਾਬਾ ਤੁਸੀਂ ਰੋ ਕਿਉਂ ਰਹੇ ਹੋ?" ਤਦ ਉਹ ਬੁੱਢਾ ਆਦਮੀ ਕਹਿਣ ਲੱਗਾ "ਪੁੱਤਰ ਕੀ ਦੱਸਾਂ? ਕਹਿਣ ਵਿੱਚ ਸ਼ਰਮ ਆਉਂਦੀ ਹੈ। ਜੇ ਤੂੰ ਜਾਣਨਾ ਹੀ ਚਾਹੁੰਦਾ ਹੈ ਤਾਂ ਸੁਣ। ਮੈਂ ਅੱਜ ਗੰਗਾ ਵਿੱਚ ਡੁੱਬ ਕੇ ਆਪਣਾ ਜੀਵਨ ਸਮਾਪਤ ਕਰਨ ਜਾ ਰਿਹਾ ਕਿਉਂਕਿ ਮੇਰੇ ਧੰਨ ਦਾ ਬਹੁਤ ਨੁਕਸਾਨ ਹੋਇਆ ਹੈ ਤੇ ਮੇਰੇ ਸਿਰ ਤੇ ਬਹੁਤ ਸਾਰਾ ਕਰਜ਼ਾ ਹੈ।" ਤਾਂ ਸੁਚੇਤ ਕਹਿੰਦਾ ਹੈ "ਪਰ ਇਹ ਤਾਂ ਛੋਟੀ ਜੀ ਗੱਲ ਹੈ।" ਇਹ ਸੁਣ ਕੇ ਉਸ ਬੁੱਢੇ ਵਿਅਕਤੀ ਨੇ ਭਰੀਆਂ ਅੱਖਾਂ ਨਾਲ ਸੁਚੇਤ ਵੱਲ ਵੇਖਦੇ ਹੋਏ ਕਿਹਾ "ਮੈਂ ਆਪਣਾ ਕਰਜ਼ਾ ਚੁਕਾਉਣਾ ਹੈ। ਨਹੀਂ ਤਾਂ ਮੇਰੇ ਕੋਲ ਆਤਮ ਹੱਤਿਆ ਕਰਨ ਤੋਂ ਇਲਾਵਾ ਕੋਈ ਰਸਤਾ ਹੀ ਨਹੀਂ ਹੈ ਤਦ ਸੁਚੇਤ ਕੁਝ ਸਮੇਂ ਲਈ ਚੁੱਪ ਰਿਹਾ ਤੇ ਇਹ ਚੁੱਪ ਉਸ ਬਦਕਿਸਮਤ ਬੁੱਢੇ ਵਿਅਕਤੀ ਲਈ ਇੱਕ ਉਮੀਦ ਬਣ ਰਹੀ ਸੀ ਉਸਦੇ ਹੰਝੂ ਰੁਕ ਗਏ ਤੇ ਫਿਰ ਸੁਚੇਤ ਨੇ ਪੁੱਛਿਆ ਕਿ ਮੈਨੂੰ ਇਹ ਦੱਸੋ ਕਿ ਤੁਹਾਨੂੰ ਕਿੰਨੇ ਤਣ ਦੀ ਲੋੜ ਹੈ ਦੋਸਤੋ ਜਦੋਂ ਇਨਸਾਨ ਨਿਰਾਸ਼ ਹੋਇਆ ਹੁੰਦਾ ਹੈ ਤਾਂ ਉਸ ਨੂੰ ਹਰ ਕਦਮ ਤੇ ਉਮੀਦ ਜ਼ਰੂਰ ਨਜ਼ਰ ਆਉਂਦੀ ਹੈ ਉਸ ਬੁੱਢੇ ਵਿਅਕਤੀ ਨੇ ਹਿਸਾਬ ਕਰਕੇ ਜਵਾਬ ਦਿੰਦੇ ਹੋਏ ਕਿਹਾ ਮੇਰੇ ਸਿਰ ਤੇ ਲਗਭਗ 400 ਸੋਨੇ ਦੀਆਂ ਮੋਹਰਾਂ ਦਾ ਕਰਜ਼ਾ ਹੈ ਸੁਚੇਤ ਫਿਰ ਤੋਂ ਕੁਝ ਸੋਚ ਕੇ ਕਹਿਣ ਲੱਗਾ ਕਿ ਤੁਸੀਂ ਚਿੰਤਾ ਨਾ ਕਰੋ ਤੁਸੀਂ ਬਸ ਇੱਥੇ ਹੀ ਗੰਗਾ ਦੇ ਤੱਟ ਤੇ ਮੇਰੀ ਉਡੀਕ ਕਰੋ ਮੈਂ ਬਸ ਹੁਣੇ ਹੀ ਵਾਪਸ ਆਇਆ ਤੁਹਾਡੇ ਲਈ ਮੈਂ ਕਿਤੇ ਨਾ ਕਿਤੇ ਧਨ ਜ਼ਰੂਰ ਲਿਆਵਾਂਗਾ ਤਦ ਬੁੱਢੇ ਆਦਮੀ ਨੇ ਕਿਹਾ ਪੁੱਤਰ ਇੱਥੇ ਨੇੜੇ ਹੀ ਇੱਕ ਧਰਮਸ਼ਾਲਾ ਹੈ ਤੁਸੀਂ ਉੱਥੇ ਹੀ ਆ ਜਾਓ ਉਸੇ ਵੇਲੇ ਸੁਚੇਤ ਦੌੜਦਾ ਹੋਇਆ ਵਾਪਸ ਆਸ਼ਰਮ ਵਿੱਚ ਪਹੁੰਚ ਗਿਆ ਉਸ ਸਮੇਂ ਉਸਦੇ ਦਿਲ ਵਿੱਚ ਇੱਕ ਅਜੀਬ ਹਲਚਲ ਸੀ ਉਸ ਦਾ ਮਨ ਬੇਚੈਨ ਸੀ ਉਹ ਚਾਹੁੰਦਾ ਸੀ ਕਿ ਜਿੰਨੀ ਜਲਦੀ ਹੋ ਸਕੇ ਉਸ ਬੁੱਢੇ ਬਾਬੇ ਦਾ ਸੰਕਟ ਦੂਰ ਕਰੇ ਜਿਵੇਂ ਕਿਸੇ ਸ਼ਕਤੀ ਨੇ ਉਸ ਨੂੰ ਯਕੀਨ ਦਿਵਾ ਦਿੱਤਾ ਸੀ ਕਿ ਇਸ ਬੁੱਢੇ ਬਾਬੇ ਦੀ ਸਹਾਇਤਾ ਕਰਨਾ ਹੀ ਮੇਰਾ ਧਰਮ ਹੈ ਉਹ ਇੱਕ ਖਾਸ ਭਾਵਨਾ ਨਾਲ ਆਪਣੇ ਆਸ਼ਰਮ ਵਿੱਚ ਪਹੁੰਚਿਆ ਤੇ ਉਸਦੇ ਮਾਤਾ ਪਿਤਾ ਉੱਥੇ ਨਹੀਂ ਸੀ ਹੁਣ ਸੁਚੇਤ ਦਾ ਰਸਤਾ ਸਾਫ਼ ਹੋ ਗਿਆ ਸੀ ਉਸ ਨੇ ਸੰਦੂਕ ਤੇ ਜੋ ਤਾਲਾ ਲੱਗਿਆ ਹੋਇਆ ਸੀ ਉਸ ਨੂੰ ਇੱਕ ਪੱਥਰ ਨਾਲ ਤੋੜ ਦਿੱਤਾ ਫਿਰ ਸੰਦੂਕ ਵਿੱਚ ਹੱਥ ਪੱਲਾ ਮਾਰ ਲੱਗਾ ਨਿਰਾਸ਼ਾ ਨੇ ਆਪਣੀ ਜਗ੍ਹਾ ਬਣਾ ਲਈ ਸੀ ਪਰ ਆਸ ਨੇ ਬੰਨ ਬੰਨ ਦਿੱਤੇ ਸੀ ਤਦ ਅਚਾਨਕ ਆਸ ਦੀ ਇੱਕ ਕਿਰਨ ਨਜ਼ਰ ਆਈ ਸੁਚੇਤ ਦੇ ਹੱਥ ਉਹ ਲਾਲ ਕਪੜਾ ਆ ਗਿਆ ਉਸ ਨੇ ਉਹਨੂੰ ਕੰਬਦੇ ਹੱਥਾਂ ਨਾਲ ਖੋਲਿਆ ਤੇ ਉਸ ਦਾ ਦਿਲ ਫੁੱਲਾਂ ਵਾਂਗ ਖਿੜ ਗਿਆ ਉਸ ਰੁਮਾਲ ਵਿੱਚ ਸੋਨੇ ਦੀਆਂ ਮੋਹਰਾਂ ਸੀ ਤੇ ਇਹ ਉਹੀ ਸੋਨੇ ਦੀਆਂ ਮੋਹਰਾਂ ਸੀ ਜੋ ਸ਼ੰਭੂ ਨੇ ਉਸ ਮਹਾਤਮਾ ਤੋਂ ਚੋਰੀ ਕਰੀਆਂ ਸੀ ਜਦੋਂ ਉਸ ਨੇ ਮੋਹਰਾਂ ਦੀ ਗਿਣਤੀ ਕੀਤੀ ਤਾਂ ਉਹ ਪੂਰੀਆਂ 400 ਹੀ ਨਿਕਲੀਆਂ ਸੁਚੇਤ ਦਾ ਦਿਲ ਖੁਸ਼ੀ ਨਾਲ ਭਰ ਗਿਆ ਉਸ ਨੇ ਉਹ ਮੋਹਰਾਂ ਆਪਣੀ ਜੇਬ ਵਿੱਚ ਪਾਈਆਂ ਤੇ ਕੱਪੜੇ ਨੂੰ ਵਾਪਸ ਸੰਦੂਕ ਵਿੱਚ ਰੱਖ ਦਿੱਤਾ ਤੇ ਬਹੁਤ ਉਤਸ਼ਾਹ ਨਾਲ ਉਸ ਬੁੱਢੇ ਬਾਬੇ ਕੋਲ ਜਾ ਪਹੁੰਚਿਆ ਤੇ ਉਹਨਾਂ ਨੂੰ ਉਹ ਮੋਹਰਾਂ ਦੇ ਦਿੱਤੀਆਂ ਦੋਸਤੋ ਹਰ ਵਿਅਕਤੀ ਨੂੰ ਪਿਛਲੇ ਜਨਮ ਦਾ ਕਰਜ਼ਾ ਚਿਕਾਉਣਾ ਹੀ ਪੈਂਦਾ ਹੈ ਇਹ ਬੁੱਢਾ ਬਾਬਾ ਕੋਈ ਹੋਰ ਨਹੀਂ ਬਲਕਿ ਉਹੀ ਰਸੋਈਆ ਹੈ ਜਿਸ ਨੇ ਉਸ ਮਹਾਤਮਾ ਦੇ ਅਨੰਦਾਨ ਤੇ ਢੰਡਾਰੇ ਦਾ ਪ੍ਰਬੰਧ ਕੀਤਾ ਸੀ ਪਰ ਮਹਾਤਮਾ ਦੀ ਮੌਤ ਹੋਣ ਦੇ ਕਾਰਨ ਇਸ ਦੇ ਧੰਨ ਦੀ ਹਾਨੀ ਹੋ ਗਈ ਸੀ ਤੇ ਸचेत ਉਹੀ ਮਹਾਤਮਾ ਹੈ ਜੋ ਸ਼ੰਭੂ ਦੇ ਘਰ ਵਿੱਚ ਜਨਮ ਲੈ ਕੇ ਆਪਣਾ ਕਰਜ਼ਾ ਚੁਕਾ ਕੇ ਮੁਕਤ ਹੋਇਆ ਹੁਣ ਅੱਗੇ ਸੁਣੋ ਹੁਣੀ ਨੂੰ ਕੁਝ ਹੋਰ ਹੀ ਮਨਜ਼ੂਰ ਸੀ ਜਦੋਂ ਸੁਚੇਤ ਵਾਪਸ ਆਇਆ ਤਾਂ ਉਸ ਦੇ ਮਾਨ ਵਿੱਚ ਇੱਕ ਅਜੀਹੀ ਸ਼ਾਂਤੀ ਸੀ ਜਿਵੇਂ ਉਸ ਦਾ ਜਨਮ ਹੀ ਇਸ ਕੰਮ ਨੂੰ ਪੂਰਾ ਕਰਨ ਲਈ ਹੋਇਆ ਸੀ ਹੁਣ ਉਸ ਦੀ ਬਿਮਾਰੀ ਨੇ ਉਸ ਦੇ ਪ੍ਰਾਣਾਂ ਦੀ ਬਲੀ ਲੈ ਲਈ ਦੂਜੇ ਦਿਨ ਸਵੇਰੇ ਜਦੋਂ ਇਹ ਗੱਲ ਸ਼ੰਭੂ ਤੇ ਸ਼ੋਭਾ ਨੂੰ ਪਤਾ ਚੱਲੀ ਕਿ ਉਹਨਾਂ ਦਾ ਪੁੱਤਰ ਮੌਤ ਨੂੰ ਪ੍ਰਾਪਤ ਹੋ ਚੁੱਕਿਆ ਹੈ ਤਿਸ ਦੁੱਖ ਦੇ ਕਾਰਨ ਉਹਨਾਂ ਦਾ ਦਿਲ ਬਹੁਤ ਹੀ ਪੀੜਾ ਨਾਲ ਭਰ ਗਿਆ ਤੇ ਨਿਰਾਸ਼ਾ ਦੇ ਨਾਲ ਉਹਨਾਂ ਨੇ ਵੀ ਆਪਣੇ ਪ੍ਰਾਣਾਂ ਨੂੰ ਤਿਆਗ ਦਿੱਤਾ ਜਦੋਂ ਉਹਨਾਂ ਤਿੰਨਾਂ ਦੀ ਮੌਤ ਹੋ ਗਈ ਤਾਂ ਉਸੇ ਰਸੋਈਏ ਨੇ ਉਹਨਾਂ ਦਾ ਅੰਤਮ ਸੰਸਕਾਰ ਕੀਤਾ ਜਦੋਂ ਉਹਨਾਂ ਤਿੰਨਾਂ ਦੀਆਂ ਆਤਮਾਵਾਂ ਨੂੰ ਯਮਰਾਜ ਦੇ ਦਰਬਾਰ ਵਿੱਚ ਲਿਆ ਗਿਆ ਤਾਂ ਯਮਰਾਜ ਨੇ ਸੁਚੇਤ ਨੂੰ ਸਵਰਗ ਵਿੱਚ ਭੇਜ ਦਿੱਤਾ ਦੂਜੇ ਪਾਸੇ ਸ਼ੰਭੂ ਤੇ ਉਸ ਦੀ ਪਤਨੀ ਸ਼ੋਭਾ ਨੂੰ ਘੋਰ ਨਰਕ ਵਿੱਚ ਸੁੱਟ ਦਿੱਤਾ ਇਸ ਤੋਂ ਬਾਅਦ ਦੋਵਾਂ ਨੂੰ ਅਪਾਹਜ ਬਣਾ ਕੇ ਧਰਤੀ ਤੇ ਕੁੱਤੇ ਦੇ ਰੂਪ ਵਿੱਚ ਜਨਮ ਦੇ ਕੇ ਵਾਪਸ ਭੇਜ ਦਿੱਤਾ ਦੋਸਤੋ ਜੋ ਵੀ ਮਨੁੱਖ ਆਪਣੇ ਜਨਮ ਵਿੱਚ ਕਰਜ਼ਾ ਨਹੀਂ ਚੁਕਾਉਂਦੇ ਉਹਨਾਂ ਨੂੰ ਜਨਮਾਂ ਜਨਮਾਂ ਤਰ੍ਹਾਂ ਤੱਕ ਦੁੱਖ ਭੋਗਣੇ ਪੈਂਦੇ ਨੇ ਇਸੇ ਲਈ ਮਨੁੱਖ ਨੂੰ ਕਿਸੇ ਵੀ ਤਰ੍ਹਾਂ ਦਾ ਅਹਿਸਾਨ ਤੇ ਕਰਜ਼ਾ ਚੁਕਤ ਜ਼ਰੂਰ ਕਰਨਾ ਚਾਹੀਦਾ ਹੈ ਸੁਮਹਾਤਮਾ ਅੱਗੇ ਕਹਿੰਦੇ ਨੇ ਕਿ ਤੁਹਾਡੇ ਦੂਜੇ ਸਵਾਲ ਦੇ ਅਨੁਸਾਰ ਮੌਤ ਦੇ ਬਾਅਦ ਵੀ ਪੰਜ ਅਜਈਆਂ ਚੀਜ਼ਾਂ ਨੇ ਜੋ ਆਤਮਾ ਦਾ ਸਾਥ ਨਹੀਂ ਛੱਡਦੀਆਂ ਜਾਨੀ ਮੌਤ ਦੇ ਬਾਅਦ ਜਦੋਂ ਆਤਮਾ ਦੂਜੇ ਸਰੀਰ ਵਿੱਚ ਪ੍ਰਵੇਸ਼ ਕਰਦੀ ਹੈ ਤਾਂ ਇਹ ਚੀਜ਼ਾਂ ਆਤਮਾ ਦੇ ਨਾਲ ਉਹ ਨਵੇਂ ਸਰੀਰ ਵਿੱਚ ਪ੍ਰਵੇਸ਼ ਕਰ ਜਾਂਦੀਆਂ ਨੇ ਪਹਿਲੀ ਚੀਜ਼ ਹੈ ਕਾਮਨਾ ਜੋ ਮਨੁੱਖ ਦੀ ਮੌਤ ਦੇ ਨਾਲ ਹੀ ਰਹਿੰਦੀ ਹੈ ਤੇ ਅਗਲੇ ਜਨਮ ਵਿੱਚ ਵੀ ਉਸ ਦੇ ਨਾਲ ਰਹਿੰਦੀ ਹੈ ਦੂਜੀ ਹੈ ਕਰਮ ਮਨੁੱਖ ਇਸ ਜਨਮ ਵਿੱਚ ਪੁੰਨ ਕਰਮ ਕਰਦਾ ਹੈ ਤਾਂ ਅਗਲੇ ਜਨਮ ਵਿੱਚ ਵੀ ਉਸ ਮਨੁੱਖ ਨੂੰ ਸ਼ਾਂਤੀ ਤੇ ਸੁੱਖ ਦੀ ਪ੍ਰਾਪਤੀ ਹੁੰਦੀ ਹੈ ਤੀਜੀ ਹੈ ਵਾਸਨਾ ਵਾਸਨਾ ਵੀ ਕਾਮਨਾ ਦਾ ਹੀ ਇੱਕ ਤਰਕ ਹੈ ਵਾਸਨਾ ਇੱਕ ਅਜਿਹੀ ਚੀਜ਼ ਮੰਨੀ ਜਾਂਦੀ ਹੈ ਜਿਸ ਦਾ ਕੋਈ ਵੀ ਅੰਤ ਨਹੀਂ ਹੈ ਮੌਤ ਦੀ ਚੌਕੜ ਤੇ ਪਏ ਹੋਏ ਲੋਕ ਵੀ ਵਾਸਨਾ ਤੋਂ ਮੁਕਤ ਨਹੀਂ ਹੋ ਪਾਉਂਦੇ ਇਹ ਸੰਸਾਰਕ ਸੁੱਖ ਦੀ ਚਾਹਤ ਤੇ ਕਾਮ ਦੀ ਇੱਛਾ ਵਾਸਨਾਕ ਹਲਾਉਂਦੀ ਹੈ ਮਨ ਦੀ ਸ਼ਾਂਤੀ ਤੇ ਗਿਆਨ ਹੀ ਇੱਕੋ ਇੱਕ ਵਸਤੂ ਹੈ ਜੋ ਵਾਸਨਾ ਤੋਂ ਮੁਕਤ ਕਰਵਾ ਸਕਦੀ ਹੈ ਚੌਥਾ ਹੈ ਗਿਆਨ ਬੁੱਧੀਮਾਨ ਮਨੁੱਖ ਹਮੇਸ਼ਾ ਹੀ ਗਿਆਨਵਾਨ ਤੇ ਵਿਵੇਕਸ਼ੀਲ ਰਹਿੰਦੇ ਨੇ ਜਿਸ ਕਾਰਨ ਉਹਨਾਂ ਨੂੰ ਜਲਦੀ ਮੁਕਤੀ ਦੀ ਪ੍ਰਾਪਤੀ ਹੁੰਦੀ ਹੈ ਤੇ ਪੰਜਵੀਂ ਗੱਲ ਹੈ ਕਰਜ਼ਾ ਇਹ ਇੱਕ ਐਸੀ ਚੀਜ਼ ਹੈ ਜੋ ਮਨੁੱਖ ਦੇ ਮਰਨ ਤੋਂ ਬਾਅਦ ਵੀ ਉਸ ਦਾ ਪਿੱਛਾ ਨਹੀਂ ਛੱਡਦੀ ਜੇਕਰ ਕਿਸੇ ਤੋਂ ਕਰਜ਼ਾ ਲਿਆ ਹੈ ਤਾਂ ਉਸ ਨੂੰ ਮਰਨ ਤੋਂ ਪਹਿਲਾਂ ਜ਼ਰੂਰ ਚੁਕਾ ਦੇਣਾ ਚਾਹੀਦਾ ਹੈ ਲਿਆ ਹੋਇਆ ਕਰਜ਼ਾ ਤੇ ਦਿੱਤਾ ਹੋਇਆ ਕਰਜ਼ਾ ਜਨਮਾਂ ਜਨਮਾਂ ਤੱਕ ਉਸ ਮਨੁੱਖ ਦੇ ਨਾਲ ਹੀ ਰਹਿੰਦਾ ਹੈ ਜੇਕਰ ਕੋਈ ਮਨੁੱਖ ਕਰਜ਼ਾ ਲੈ ਕੇ ਮਰਦਾ ਹੈ ਤਾਂ ਉਸ ਦਾ ਕਰਜ਼ਾ ਪਰਲੋਕ ਵਿੱਚ ਵਾਪਸ ਮੰਗਿਆ ਜਾਂਦਾ ਹੈ ਨਾਲ ਹੀ ਉਸ ਨੂੰ ਆਪਣੇ ਕਰਜ਼ੇ ਦੀ ਸਜ਼ਾ ਵੀ ਦਿੱਤੀ ਜਾਂਦੀ ਹੈ ਇੰਨਾ ਹੀ ਨਹੀਂ ਅਗਲੇ ਜਨਮ ਵਿੱਚ ਉਸ ਮਨੁੱਖ ਦੇ ਸਰੀਰ ਦੇ ਕਿਸੇ ਵੀ ਹਿੱਸੇ ਨੂੰ ਅਪੰਗ ਜਾਂ ਅਪਾਹਜ ਬਣਾ ਕੇ ਮੌੜ ਜਨਮ ਵਿੱਚ ਭੇਜਿਆ ਜਾਂਦਾ ਹੈ ਸੋ ਅਗਲੇ ਜਨਮ ਵਿੱਚ ਵੀ ਉਹ ਵਿਅਕਤੀ ਸੁੱਖ ਸਹੂਲਤਾਂ ਤੋਂ ਦੂਰ ਰਹਿੰਦਾ ਹੈ ਤੇ ਹਮੇਸ਼ਾ ਆਪਣੇ ਜੀਵਨ ਵਿੱਚ ਅਸਫਲ ਰਹਿੰਦਾ ਹੈ ਸੋ ਦੋਸਤੋ ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸੋ ਤੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਸੋ ਮਿਲਦੇ ਹਾਂ ਅਜੇ ਹੀ ਕੋਈ ਨਵੀਂ ਕਹਾਣੀ ਦੇ ਨਾਲ ਤਦ ਤੱਕ ਆਪਣਾ ਖਿਆਲ ਰੱਖੋ ਸ਼ੁਕਰੀਆ ਇਹ ਸਾਨੂੰ ਬਾਬਾ ਬੁੱੱਲੇ ਸ਼ਾ ਫਕੀਰ ਜੀ ਚਿੰਨਾਂ ਦੇ ਵਿਚਾਰ ਅੱਜ ਵੀ ਦੁਨੀਆ ਦੇ ਵਿੱਚ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਨਵੀਂ ਰੌਸ਼ਨੀ ਭਰਦੇ ਆ ਤੇ ਭਗਵਾਨ ਗੌਤਮ ਬੁੱਧ ਜੀ ਦੇ ਜਿਹੜੇ ਮੋਟੀਵੇਸ਼ਨਲ ਵਿਚਾਰ ਆ ਉਹ ਵੀ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਵਧੀਆ ਜ਼ਿੰਦਗੀ ਜਿਉਣ ਦਾ ਰਾਹ ਤੇ ਜਿਹੜੇ ਸਾਡੇ ਸਮਾਜ ਦੇ ਵਿੱਚ ਸਾਡੇ ਨਾਲ ਸਾਡੇ ਚਾਣ ਵਾਲੇ ਜਾਂ ਸਾਡੇ ਦੋਸਤ ਮਿੱਤਰ ਧੋਖਾ ਕਰਦੇ ਆ ਉਹਨਾਂ ਤੋਂ ਸਾਨੂੰ ਕਿੰਨਾ ਸੁਚੇਤ ਹੋਣ ਦੀ ਲੋੜ ਹੈ ਉਹ ਵੀ ਸਾਨੂੰ ਇਸ ਚੈਨਲ ਤੇ ਸਾਨੂੰ ਮਿਲਦਾ ਤੇ ਅਖੀਰ ਤੱਕ ਤੁਸੀਂ ਸਾਡਾ ਸਾਥ ਦਿੱਤਾ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਅੱਗੇ ਸ਼ੇਅਰ ਕਰਨਾ ਨਾ ਭੁੱਲਿਓ ਮਿਲਦੇ ਆ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਸ਼ਸ਼ੀਕਾਲਚ